ਸੰਤ ਮੁਏ ਕਿਆ ਰੋਈ ਹੈ ਜੋ ਆਪਣੇ ਗ੍ਰਹਿ ਜਾਏ ਸਿੱਖ ਸੰਗਤਾਂ ਵਾਸਤੇ ਖਬਰ ਹੈ ਕਿ ਧੰਨ ਧੰਨ ਸੰਤ ਬਾਬਾ ਜਵਾਲਾ ਸਿੰਘ ਜੀ ਧੰਨ ਧੰਨ ਸੰਤ ਬਾਬਾ ਹਰੀ ਸਿੰਘ ਜੀ ਹਰਖਵਾਲ ਵਾਲਿਆਂ ਤੋਂ ਵਰਸੋਏ ਧੰਨ ਧੰਨ ਬਾਬਾ ਸੋਹਣ ਸਿੰਘ ਜੀ ਕਲੇਰਾਂ ਵਾਲੇ ਉਹਨਾਂ ਤੋਂ ਵਰਸੋਏ ਉਹਨਾਂ ਦੇ ਸੁਪੁੱਤਰ ਸੰਤ ਬਾਬਾ ਹਰਪ੍ਰੀਤ ਸਿੰਘ ਜੀ ਪਰਲੋਕ ਗਮਨ ਕਰ ਗਏ ਹਨ ਸੰਤ ਪਾਪਾ ਸੋਨਜੀ ਸਿੰਘ ਸੋਨ ਸਿੰਘ ਜੀ ਦੇ ਕਰਾਇਵੇਖ ਅਤੇ ਮਾਤਾ ਗੁਰਦੀਪ ਕੌਰ ਜੀ ਦੀ ਪੁੱਖੋਂ 8 4 1944 ਨੂੰ ਪੈਦਾ ਹੋਏ ਸੰਤ ਪਾਪਾ ਹਰਪ੍ਰਿੰਤ ਸਿੰਘ ਨਾਮ ਬਣੀ ਨਾਲ ਅਤੇ ਦਵਾਈਆਂ ਬੂਟੀਆਂ ਨਾਲ ਸੰਤਾਂ ਦੀ ਸੇਵਾ ਕਰਦੇ ਸਨ ਉਹ ਆਪਣੇ ਪਿੱਛੇ ਦੋ ਪੁੱਤਰ ਅਤੇ ਇੱਕ ਧੀ ਨੂੰ ਛੱਡ ਕੇ ਅਕਾਲ ਚਰਣਾ ਕਰਕੇ ਕਾਲਕੁਟ ਦੀ ਗੋਦ ਵਿੱਚ ਆਬਰਜੇ ਹਨ ਬਾਬਾ ਜੀ ਦੀ ਪਤਨੀ ਬੀਬੀ ਰਾਜਵਿੰਦਰ ਕੌਰ ਵੱਡੇ ਸੁਪੁੱਤਰ ਬਲਜਿੰਦਰ ਸਿੰਘ ਅਤੇ ਛੋਟੇ ਸੁਪੁੱਤਰ ਸਰਵਿੰਦਰ ਸਿੰਘ ਵੱਲੋਂ ਇਲਾਕੇ ਦੀਆਂ ਸੰਗਤਾਂ ਨੂੰ ਬੇਨਤੀ ਕੀਤੀ ਗਈ ਹੈ ਕਿ 10ਵੇ ਤੇ 16 ਅੱਠ 325 ਦਿਨ ਸ਼ਨੀਵਾਰ ਨੂੰ ਗੁਰਦੁਆਰਾ ਬਾਬਾ ਸੋਨ ਸਿੰਘ ਜੀ ਕਲੀਅਰ ਮਾਰਕੀਟ ਵਿਖੇ ਪਹੁੰਚਣ ਨਾਮ ਬਾਣੀ ਨਾਲ ਜੋੜਨ ਅਤੇ ਵਿਛੜੀ ਰੂਹ ਨੂੰ ਵਾਹਿਗੁਰੂ ਆਪਣੇ ਚਰਨਾਂ ਵਿੱਚ ਨਵਾਸ ਬਖਸ਼ਣ ਸਾਰੀਆਂ ਸੰਗਤਾਂ ਅਰਦਾਸਾਂ ਬੇਨਤੀਆਂ ਜ਼ਰੂਰ ਕਰਨ ਖਾਲਸਾ ਵਾਲੇ ਲਾਗੂ ਜੀ ਕਾ ਖਾਲਸਾ ਲਾਗੂ ਜੀ ਅੱਜ ਬਾਬਾ ਜੀ ਸਾਨੂੰ ਛੱਡ ਗਏ ਨੇ ਅਕਾਲ ਚਲਾਣਾ ਹੋ ਗਿਆ ਹੈ ਸੋ ਸੰਤਾਂ ਨੂੰ ਕੀ ਕਹਿਣਾ ਚਾਹੋਗੇ ਜੀ ਇਹ ਬਤਿਹ ਚੋ ਇਹ ਜੀ ਸੰਤ ਬਾਬਾ ਹਰਪ੍ਰਧਨ ਸਿੰਘ ਜੀ ਸਾਡੇ ਸਤਕਾਰਯੋਗ ਪਿਤਾ ਜੀ ਹਰਖਵਾਲ ਵਾਲੀ ਸੰਪਰਦਾ ਧੰਨ ਸੰਤ ਬਾਬਾ ਜਵਾਰਾ ਸਿੰਘ ਜੀ ਉਹਨਾਂ ਤੋਂ ਵਰਸਾਏ ਹੋਏ ਸੰਤ ਬਾਬਾ ਸੋਨਸੇ ਸਿੰਘ ਜੀ ਉਹਨਾਂ ਤੋਂ ਵਰਸਾਏ ਹੋਏ ਸੰਤ ਬਾਬਾ ਹਰਪ੍ਰਧਨ ਸਿੰਘ ਜੀ ਜਿਹੜੇ ਅੱਜ ਸਾਨੂੰ ਸਦੀਵੀ ਵਿਛੋੜਾ ਦੇ ਕੇ ਸੱਚਖੰਡ ਜਾ ਬਰਾਜੇ ਹਨ ਉਹਨਾਂ ਦੇ ਨਵੇਂ ਸੰਗਤ ਨੇ ਹੁਣੇ ਅਰਦਾਸ ਕਰਕੇ ਉਹਨਾਂ ਦੇ ਸਰੀਰ ਦੇ ਅਗਨਪਿਟ ਕੀਤਾ ਹੈ ਸਾਰੀਆਂ ਸੰਗਤਾਂ ਬੜਾ ਇਸ ਗੱਲ ਦਾ ਰੰਧਨ ਤੇ ਮਨ ਵਿੱਚ ਲੈ ਕੇ ਆਈਆਂ ਕਿ ਇਹ ਮਹਾਂਪੁਰਸ਼ਾਂ ਦੇ ਦਰਸ਼ਨ ਕਰਨੇ ਨੇ ਦੂਰ ਦਰੇਡੇ ਤੋਂ ਚੱਲ ਕੇ ਆਈਆਂ ਨੇ ਉਸ ਵੇਲੇ ਹੁਣੇ ਆਪ ਸੰਗਤਾਂ ਦੇ ਸਾਹਮਣੇ ਸਨਮੁਖ ਪੰਜ ਪੋਤਕ ਸਰੀਰ ਦਾ ਜਿਹੜਾ ਹੈ ਸੰਸਕਾਰ ਕੀਤਾ ਗਿਆ ਹੈ ਇਸ ਤੋਂ ਇਲਾਵਾ 10ਵੇਂ ਤੇ ਮਹਾਪੁਰਸ਼ਾਂ ਦਾ ਅਖੰਡ ਪੜ ਸਾਹਿਬ ਜੀ ਦੇ ਭੋਗ ਪਾਏ ਜਾਣਗੇ ਤੇ ਮੇਰੇ ਵੱਲੋਂ ਸਾਰੇ ਸਾਡੇ ਸਮੁੱਚੇ ਪਰਿਵਾਰ ਸੰਗਤ ਵੱਲੋਂ ਸੰਪਰਦਾ ਵੱਲੋਂ ਇਹ ਸਾਰੇ ਭਾਈ ਸੰਗਤਾਂ ਨੂੰ ਬੇਨਤੀ ਹੈ ਕਿ ਹਮ ਹਮਾ ਕੇ ਸੰਤ ਬਾਬਾ ਸੂਨ ਸਿੰਘ ਜੀ ਉਹਨਾਂ ਦੇ ਪਾਵਨ ਪਿੱਤਰ ਸਥਾਨ ਗੁਰਦੁਆਰਾ ਸਾਹਿਬ ਆਪ ਜੀ ਨੇ ਭੋਗਾਂ ਦੇ ਸਮੇਂ ਅੰਤਮ ਅਰਦਾਸਾਂ ਵਿੱਚ ਸ਼ਾਮਲ ਹੋਣਾ ਤਾਂ ਜੋ ਅਸੀਂ ਉਹਨਾਂ ਮਹਾਪੁਰਸ਼ਾਂ ਨੂੰ ਨਮਸਕਾਰ ਕਰਕੇ ਆਪਣੇ ਜੀਵਨ ਤੋਂ ਕੋਈ ਸੇਧ ਲੈ ਸਕੀਏ ਸਵਾਰ ਸਕੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂ ਜੀ ਵਾਹਿਗੁਰੂ ਜੀ ਅੱਜ ਬਾਬਾ ਭਜਨ ਸਿੰਘ ਜੀ ਸਾਡੇ ਵਿੱਚੋਂ ਚਲੇ ਗਏ ਨੇ ਅਲਵਿਦਾ ਕਹਿ ਕੇ ਨੇ ਪਾਣੀ ਸੰਸਾਰ ਨੂੰ ਉਹਨਾਂ ਬਾਰੇ ਕੁਝ ਕਹਿਣਾ ਚਾਹੋਗੇ ਪਰਮਪਵਿੱਤਰ ਆਤਮਾ ਪੂਜੇ ਬ੍ਰਹਮ ਗਿਆਨੀ ਸੰਤ ਮਹਾਰਜ ਜਵਾਹਰ ਸਿੰਘ ਸਰ ਜੀ ਹਰਖੋਵਾਲ ਵਾਲੇ ਜਿਹਨਾਂ ਤੋਂ ਵਰਸਾਇਆ ਇਹ ਪਰਿਵਾਰ ਇਹਨਾਂ ਦੇ ਪਿਤਾ ਜੀ ਬਾਬਾ ਸੋਹਣ ਸਿੰਘ ਜੀ ਪੂਰਨ ਮਹਾਪੁਰਸ਼ ਸਨ ਉਹਨਾਂ ਨੇ ਬਹੁਤ ਸਮਾਂ ਇਸ ਨਗਰ ਵਿੱਚ ਰਹਿ ਕੇ ਸੰਗਤਾਂ ਦੀ ਸੇਵਾ ਕੀਤੀ ਮਹਾਪੁਰਸ਼ਾਂ ਦੀ ਸੇਵਾ ਕੀਤੀ ਸੰਤ ਹਰੀ ਸਿੰਘ ਜੀ ਮਹਾਰਾਜ ਦੀ ਅਗਿਆ ਵਿੱਚ ਰਹੇ ਔਰ ਉਹਨਾਂ ਦੇ ਜਾਣ ਤੋਂ ਬਾਅਦ ਅੱਜ ਜੋ ਰੂਹ ਆਤਮਾ ਸਾਡੇ ਕੋਲ ਵਿਛੜੀ ਹੈ ਸੰਤ ਬਾਬਰ ਭਰਪਾ ਸਿੰਘ ਜੀ ਇਹਨਾਂ ਨੇ ਉਸੇ ਤਰ੍ਹਾਂ ਸੰਗਤ ਨੂੰ ਜੋੜੀ ਰੱਖਿਆ ਸੰਗਤ ਦਾ ਭਲਾ ਕਰਦੇ ਸਨ ਦਵਾਈਆਂ ਬੂਟੀਆਂ ਨਾਲ ਵੀ ਸ਼ਬਦ ਬਾਣੀ ਨਾਲ ਵੀ ਔਰ ਜੋ ਬਾਬਾ ਸੋਹਣ ਸਿੰਘ ਜੀ ਹੁਕਮ ਲਾਗੇ ਸਨ ਉਹਨਾਂ ਨੇ ਪੂਰਾ ਨਿਭਾਇਆ ਇਲਾਕੇ ਨੂੰ ਤੇ ਸੰਗਤਾਂ ਨੂੰ ਬਹੁਤ ਵੱਡਾ ਘਾਟਾ ਜਿਹਾ ਨਜ਼ਰ ਆਉਂਦਾ ਹੈ ਕਿਉਂਕਿ ਇਲਾਕੇ ਦਾ ਥੰਮਸਨ ਕੋਈ ਦੁੱਖ ਸੁੱਖ ਹੁੰਦਾ ਸੀ ਤੇ ਇਲਾਕੇ ਦੀ ਸੰਗਤ ਆਮ 2 4 10 ਰੀ ਹਰ ਵੇਲੇ ਕੋਲ ਬਹਿ ਰਹਿੰਦੇ ਸਨ ਅੱਜ ਘਾਟਾਂ ਨਜ਼ਰ ਆਉਦਾ ਸਤਿਗੁਰੂ ਕਿਰਪਾ ਕਰਨ ਇਸ ਘਾਟੇ ਨੂੰ ਪੂਰਨ ਦਾ ਕੋਈ ਹੱਲ ਕੱਢਣਗੇ ਸਾਰੀ ਸੰਗਤ ਨੂੰ ਜੀ ਆ ਕਿਨੇ ਜੋ ਨਾਲ ਆਈ ਤੇ ਬਾਬਾ ਜੀ ਦਾ ਸੰਸਕਾਰ ਹੋ ਰਿਹਾ ਹੈ ਹੁਣ ਅਗਲੇ ਜੋ ਪ੍ਰੋਗਰਾਮ ਨੇ ਜਿਵੇਂ ਰਾਣੀਆਂ ਦਾ ਪਾਠ ਗੁਰਦਵਾਰ ਸਾਹਿਬ ਵਿਖੇ ਹੋਣਾ ਉਸ ਤੋਂ ਬਾਅਦ ਫਿਰ ਭੋਗ ਪਾਇਆ ਜਾਣਾ ਦਸਵੀਂ ਤੇ ਫਿਰ ਕੀਰਤਨ ਵਿਚਾਰ ਹੋਣਗੇ ਸੋ ਗੁਰੂ ਸਵਾਰਿਓ ਇਹ ਬਹੁਤ ਵੱਡੇ ਦੁੱਖ ਦੀ ਗੱਲ ਸੰਗਤਾਂ ਵਾਸਤੇ ਨਾ ਚੱਲਣਯੋਗ ਸਦਮਾ ਹੈ ਪਰ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਾਂਗੇ ਭਾਈ ਗੁਰੂ ਦੇ ਬਾਣੇ 'ਚ ਰਹਿਣਾ ਹੈ ਰੋਣਾ ਜਾਇਜ਼ ਨਹੀਂ ਗੁਰਸਿੱਖੀ ਵਿੱਚ ਰੋਣਾ ਜਾਇਜ਼ ਨਹੀਂ ਹੈ ਜੋ ਵਿਰਾਗ ਕਰ ਰਹੇ ਹਨ ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਉਹ ਆਪਣੇ ਆਪ ਨੂੰ ਸੰਭਲਣ ਤੇ ਵਾਹਿਗੁਰੂ ਦਾ ਬਾਤੋਂ ਜਵਾਬ ਕਰਨ ਤਾਂ ਕਿ ਵਿਛੜੀ ਰੂਹ ਆਤਮਾ ਦਾ ਇਸਾਈ ਹੋ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ